ਮੌਜੂਦਾ ਧਿਰ ਦੇ ਉੱਤੇ ਵਿਰੋਧੀ ਧਿਰ ਦੇ ਵੱਲੋਂ ਆਰੋਪ ਲਗਾਏ ਜਾਂਦੇ ਨੇ ਤਾਂ ਜੋ ਲੋਕਾਂ ਨੂੰ ਆਪਣੇ ਪੱਖੀ ਕੀਤਾ ਜਾ ਸਕੇ ਅਤੇ ਅਜਿਹਾ ਹੀ ਕੁਝ ਜ਼ਿਲ੍ਹਾ Pathankot ਦੇ ਪਿੰਡ ਜੰਗਲਾ ਵਿਖੇ ਵੇਖਣ ਨੂੰ ਮਿਲ ਰਿਹਾ, ਜਿੱਥੇ ਕਿ ਕਾਂਗਰਸ ਦੇ ਸਰਪੰਚ ਵੱਲੋਂ ਪੁਲਿਸ ਤੇ ਗੰਭੀਰ ਆਰੋਪ ਲਗਾਏ ਗਏ ਨੇ ਕਿ ਉਹਨਾਂ ਵੱਲੋਂ ਕਿਹਾ ਗਿਆ ਕਿ ਸਿਆਸਤ ਤੋਂ ਪ੍ਰੇਰਿਤ ਹੋ ਕੇ ਉਹਨਾਂ ਦੇ ਉੱਤੇ ਮਾਮਲਾ ਦਰਜ ਕਰਨ ਦੀ ਪੁਲਿਸ ਵੱਲੋਂ ਧਮਕੀ ਦਿੱਤੀ ਜਾ ਰਹੀ ਹੈ, ਜਿਸ ਦੀ ਕਿ ਆਡੀਓ ਕਲਿੱਪ ਇਹਨਾਂ ਦਿਨੀ ਵਾਇਰਲ ਵੀ ਹੁੰਦੀ ਦਿਸ ਰਹੀ ਹੈ। ਪੁਲਿਸ ਮੁਲਾਜ਼ਮ ਸਰਪੰਚ ਤੋਂ ਪੈਸੇ ਮੰਗਦਾ ਹੋਇਆ ਸੁਣਾਈ ਦੇ ਰਿਹਾ ਹੈ। ਇਸ ਮੌਕੇ ਤੇ ਸਰਪੰਚ ਨੇ ਕਿਹਾ ਹੈ ਕਿ ਜੋ ਕੁਝ ਵੀ ਹੋ ਰਿਹਾ ਹੈ ਉਹ ਸਿਆਸਤ ਤੋਂ ਪ੍ਰੇਰਿਤ ਹੈ। ਕਾਂਗਰਸ ਦੀ ਸਪੋਕਸਪਰਸਨ ਟੀਨਾ ਚੌਧਰੀ ਵੀ ਮੌਕੇ ਤੇ ਮੌਜੂਦ ਰਹੀ ਤੇ ਉਹਨਾਂ ਵੱਲੋਂ ਵੀ ਸੂਬਾ ਸਰਕਾਰ ਦੇ ਉੱਤੇ ਵੱਡੇ ਆਰੋਪ ਲਗਾਏ ਗਏ। ਇਸ ਮਸਲੇ ਵਿੱਚ ਕਾਂਗਰਸ ਆਪਣੇ ਸਰਪੰਚ ਦੇ ਨਾਲ ਕੰਧ ਵਾਂਗ ਖੜੀ ਹੈ ਤੇ ਇਨਸਾਫ ਮਿਲਣ ਤੱਕ ਉਹਨਾਂ ਦੀ ਜੰਗ ਜਾਰੀ ਰਹੇਗੀ। ਐਸਪੀ ਹੈੱਡਕੁਆਰਟਰ ਜਸਤਿੰਦਰ ਸਿੰਘ ਪੀਪੀਐਸ Pathankot ਦੁਆਰਾ ਵੱਲੋਂ ਇਹ ਬਿਆਨ ਦਿੱਤਾ ਗਿਆ। ਸੋ ਹਲਕਾ ਭੋਆ ਦੇ DSP ਦਾ ਵੀਡੀਓ ਵਾਇਰਲ ਹੋਇਆ, ਜਿੱਥੇ ਕਿ ਕਰੋਟਾ ਚੌਂਕੀ ਦੇ ਇੰਚਾਰਜ ਦੀ ਆਡੀਓ ਵੀ ਵਾਇਰਲ ਹੋ ਰਹੀ ਹੈ। ਵੀਡੀਓ ਦੇ ਵਿੱਚ DSP ਪਿੰਡ ਸਰਪੰਚ ਨੂੰ ਬੋਲ ਰਿਹਾ ਹੈ ਚਿੱਟੇ ਦਾ ਵਪਾਰੀ। ਸੋ ਆਡੀਓ ਦੇ ਵਿੱਚ ਚੌਂਕੀ ਇੰਚਾਰਜ ਪੈਸੇ ਮੰਗ ਰਿਹਾ ਹੈ। ਸੋ ਇਹ ਆਡੀਓ ਜਿਹੜਾ ਕਿ ਵਾਇਰਲ ਹੋਇਆ, ਕਾਂਗਰਸੀ ਸਰਪੰਚ ਹੋਣ ਦਾ ਭੁਗਤ ਰਿਹਾ ਖਾਮਿਆਜਾ ਸਰਪੰਚ ਦੇ ਵੱਲੋਂ ਕਿਹਾ ਗਿਆ। ਸਰਪੰਚ ਦੇ ਹੱਕ ਵਿੱਚ ਕਾਂਗਰਸ ਦੀ ਸਪੋਕਸਪਰਸਨ ਆਈ ਹੈ, ਪੁਲਿਸ ਧੱਕਾ ਕਰ ਰਹੀ ਹੈ। ਉਸ ਦੇ ਵੱਲੋਂ ਕਿਹਾ ਗਿਆ ਐਸਐਸਪੀ ਨੂੰ ਐਕਸ਼ਨ ਲੈਣਾ ਚਾਹੀਦਾ ਹੈ, ਜੇਕਰ ਐਕਸ਼ਨ ਨਾ ਹੋਇਆ ਤਾਂ ਕੋਰਟ ਦਾ ਰੁਖ ਕਰਾਂਗੇ। ਟੀਨਾ ਚੌਧਰੀ ਦੇ ਵੱਲੋਂ ਇਹ ਬਿਆਨ ਦਿੱਤਾ ਗਿਆ। ਸੋ ਕਰੋਟਾ ਚੌਂਕੀ ਦੇ ਇੰਚਾਰਜ ਦੀ ਆਡੀਓ ਜਿਹੜੀ ਕਿ ਵਾਇਰਲ ਹੋ ਰਹੀ ਹੈ, ਹਲਕਾ ਭੋਆ ਦੇ DSP ਦਾ ਇਹ ਵੀਡੀਓ ਹੈ ਜਿਹੜਾ ਕਿ ਵਾਇਰਲ ਹੋ ਰਿਹਾ ਹੈ। ਸੋ ਉਸ ਤੋਂ ਬਾਅਦ ਜਿੱਥੇ ਕਿ ਪੁਲਿਸ ਧੱਕਾ ਕਰ ਰਹੀ ਹੈ, ਟੀਨਾ ਚੌਧਰੀ ਦੇ ਵੱਲੋਂ ਵੀ ਇਲਜ਼ਾਮ ਲਗਾਏ ਗਏ। ਸੋ ਵੀਡੀਓ ਦੇ ਵਿੱਚ DSP ਪਿੰਡ ਸਰਪੰਚ ਨੂੰ ਚਿੱਟੇ ਦਾ ਵਪਾਰੀ ਬੋਲ ਰਿਹਾ ਹੈ।
ਕਿ ਜਿਸ ਤਰ੍ਹਾਂ ਦੇ ਨਾਲ ਕਾਂਗਰਸ ਪਾਰਟੀ ਦੇ ਉੱਤੇ ਜਾਣਬੁੱਝ ਕੇ ਤੰਜ ਕੱਸਣ ਦੀ ਕੋਸ਼ਿਸ਼ਾਂ ਕੀਤੀਆਂ ਗਈਆਂ, ਕਿਸ ਤਰ੍ਹਾਂ ਦੇ ਨਾਲ ਪਿੰਡਾਂ ਦੇ ਵਿੱਚ ਪ੍ਰਸ਼ਾਸਨ ਔਰ ਸਰਕਾਰ ਕਾਂਗਰਸ ਵਰਕਰਾਂ ਦੇ ਉੱਤੇ ਧੱਕੇਸ਼ਾਹੀ, ਝੂਠੇ ਪਰਚੇ ਔਰ ਆਪਣੀ ਪਾਰਟੀ ਦੇ ਵਿੱਚ ਸ਼ਾਮਲ ਕਰਾਉਣ ਵਾਸਤੇ ਜੋ ਸਾਜ਼ਿਸ਼ਾਂ ਰਚ ਰਹੇ ਨੇ, ਅੱਜ ਇਸ ਚੀਜ਼ ਦਾ ਤੁਹਾਡੇ ਸਾਹਮਣੇ ਪਰਦਾਫਾਸ਼ ਕਰਾਂਗੇ। ਔਰ ਮੈਂ ਪੁਲਿਸ ਪ੍ਰਸ਼ਾਸਨ ਨੂੰ ਇਹ ਜ਼ਰੂਰ ਕਹਿਣਾ ਚਾਹਾਂਗੀ, ਖਾਸ ਕਰਕੇ ਸਾਡੇ Pathankot ਦੇ ਐਸਐਸਪੀ ਸਾਹਿਬ ਨੂੰ। ਐਸਐਸਪੀ ਸਾਹਿਬ ਨੂੰ ਮੈਂ ਇਹੀ ਕਵਾਂਗੀ ਕਿ ਜੇ ਸਾਡੇ ਪਿੰਡ ਦੇ ਸਰਪੰਚ ਅਗਰ ਕਿਸੇ ਵੀ ਚੀਜ਼ ਦੇ ਵਿੱਚ ਨਾਮਜ਼ਦ ਸੀ, ਜਿਹੜਾ ਕਿ ਇਲੀਗਲ ਕੋਈ ਕੰਮ ਹੋ ਰਿਹਾ ਹੈ ਜਾਂ ਕੋਈ ਨਸ਼ੇ ਦਾ ਕੋਈ ਕਿਸੇ ਤਰ੍ਹਾਂ ਦੇ ਵੀ ਜਿਸ ਤਰ੍ਹਾਂ ਦੇ ਨਾਲ ਉਹਨਾਂ ਤੇ ਇਲਜ਼ਾਮ ਲਗਾਏ ਗਏ ਨੇ, ਤਾਂ ਤੁਸੀਂ ਉਹਨਾਂ ਨੂੰ ਦਫ਼ਤਰ ਬੁਲਾ ਕੇ ਉਹਨਾਂ ਤੇ ਕੋਈ ਕਾਰਵਾਈ ਕਿਉਂ ਨਹੀਂ ਕੀਤੀ? ਉਹਨਾਂ ਨੂੰ ਜ਼ਲੀਲ ਕਰਨਾ ਹੀ ਚੰਗਾ ਕਿਉਂ ਸਮਝਿਆ ਤੁਸੀਂ? ਕਿਉਂ ਤੁਸੀਂ ਇਹ ਚੀਜ਼ ਨੂੰ ਸੋਚਿਆ ਕਿ ਇਸ ਵਿੱਚ ਪਿੰਡ ਦੇ ਵਿੱਚ ਆ ਕੇ ਮੋਤਬਾਰ ਸਰਪੰਚ, ਚੁਣਿਆ ਹੋਇਆ ਸਰਪੰਚ ਨੂੰ ਤੁਸੀਂ ਇਸ ਤਰੀਕੇ ਦੇ ਨਾਲ ਜ਼ਲੀਲ ਕਰੋ ਕਿ ਤੁਸੀਂ ਉਸ ਤੇ ਇੰਨਾ ਦਬਾਅ ਪਾਓ ਕਿ ਉਹ ਚੁੱਪ ਕਰਕੇ ਸਹਿਮ ਕੇ ਘਰ ਹੀ ਬੈਠ ਜੇ? ਹੁਣ ਤੁਸੀਂ ਮੈਨੂੰ ਦੱਸੋ ਕਿ ਕੋਈ ਵਿਅਕਤੀ, ਇੱਕ ਆਮ ਵਿਅਕਤੀ ਸੜਕ ਦੇ ਉੱਤੇ ਖੜ ਕੇ ਜਦੋਂ ਉਹਨੂੰ ਬੁਲਾਇਆ ਜਾਏਗਾ ਤੇ ਪ੍ਰਸ਼ਾਸਨ ਘੱਟੋ ਘੱਟ 40 ਤੋਂ 50 ਪੁਲਿਸ ਮੁਲਾਜ਼ਮ ਉੱਤੇ ਸਿਰ ਦੇ ਉੱਤੇ ਖੜੇ ਹੋ ਜਾਣਗੇ ਔਰ ਉਹਦੇ ਸਾਹਮਣੇ ਉਸ ਤੇ ਇਲਜ਼ਾਮ ਲਗਾ ਕੇ ਘਰ ਪਰਿਵਾਰ ਦੇ ਮੈਂਬਰਾਂ ਦੇ ਨਾਮ ਲੈ ਕੇ, ਈਵਨ ਕਿ ਕੁੜੀਆਂ ਤੱਕ ਦੇ ਉਹਨਾਂ ਦੇ ਬੱਚਿਆਂ ਦੇ ਨਾਮ ਲਏ ਗਏ ਔਰ ਜੋ 18-18 ਪਰਚਿਆਂ ਦੀਆਂ ਗੱਲਾਂ ਕੀਤੀਆਂ ਗਈਆਂ, ਨਸ਼ੇ ਦੇ ਪਰਚਿਆਂ ਦੀ ਗੱਲਾਂ ਕੀਤੀਆਂ ਗਈਆਂ, ਮੈਂ ਹੈਰਾਨ ਹਾਂ।
ਕਿ ਕਿਹਨਾਂ ਨੇ ਇਹਨਾਂ ਨੂੰ ਕਿਹਾ ਸੀਗਾ ਕਿ ਇਹ ਜਿਹੜੀ ਕਾਰਵਾਈ ਜਿਹੜੀ ਹੈਗੀ ਹੈ ਪਿੰਡ ਦੇ ਸਰਪੰਚ ਦੇ ਉੱਤੇ ਕੀਤੀ ਜਾਏ।
ਆ ਕੇ ਆਪਣੇ ਆਪ ਤੇ ਸ਼ਰਾਬ ਦੇ ਤੇ ਆਪਣੇ ਮੁੰਡੇ ਦੇ ਤੇ ਚਿੱਟਾ ਵੇਚ ਵੇਚ ਕੇ ਸਾਰਾ ਪਿੰਡ ਕਰਤਾ ਖਰਾਬ।
ਓਏ।
ਤੇ ਮੇਰੀ ਸੁਣ ਲੈ ਗੱਲ ਧਿਆਨ ਨਾਲ, ਤੇਰੇ ਤੇ ਉਹ ਸਖਤ ਕਾਰਵਾਈ ਕਰਾਂਗਾ, ਤੇਰੀਆਂ ਪੁਸ਼ਤਾਂ ਯਾਦ ਕਰਨਗੀਆਂ। ਜੇ ਤੂੰ ਪਿੰਡ ਦੇ ਵਿੱਚ ਦਹਿਸ਼ਤ ਦਾ ਮਾਹੌਲ ਪੈਦਾ ਕੀਤਾ ਜਾਂ ਪਿੰਡ ਦੇ ਵਿੱਚ ਕਿਸੇ ਨੂੰ ਡਰਾਉਣ ਧਮਕਾਉਣ ਦੀ ਕੋਸ਼ਿਸ਼ ਕੀਤੀ, ਤੇਰੇ ਨਾਲ ਉਹ ਹਸ਼ਰ ਕੀਤਾ ਜਾਏਗਾ ਕਾਨੂੰਨੀ ਤੌਰ ਤੇ ਕਿ ਤੇਰੀ ਆਉਣ ਵਾਲੀਆਂ ਪੁਸ਼ਤਾਂ ਯਾਦ ਕਰਨਗੀਆਂ ਵੀ ਤੂੰ ਕਿਸੇ ਪਿੰਡ ਦੇ ਵਿੱਚ ਸਰਪੰਚ ਹੁੰਦਾ ਸੀਗਾ। ਤੇ ਮੈਂ ਉਹ ਇਸ ਪਿੰਡ ਦੇ ਵਿਅਕਤੀ ਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਤੁਸੀਂ ਪਿੰਡ ਦਾ ਸਰਪੰਚ ਚੁਣਿਆ ਇੱਕ ਸ਼ਰਾਬੀ ਤੇ ਕਬਾਬੀ, ਜਿਹਦੇ ਖਿਲਾਫ 18 18 ਪਰਚੇ ਦਰਜ ਨੇ। ਸੋ ਕਹਿਣ ਤੋਂ ਭਾਵ ਇਹ ਹੈ ਵੀ ਭੁਲੇਖੇ ਤੇ ਨਾ ਕਿਤੇ ਰਹਿ ਜੀ ਕਿ ਤੂੰ ਪਿੰਡਾਂ ਦੇ ਲੋਕਾਂ ਨੂੰ ਡਰਾ ਕੇ ਧਮਕਾ ਕੇ ਕੀਤਾ ਜਾਏਗਾ, ਬਿਲਕੁਲ ਨਹੀਂ ਹੋਏਗਾ ਇਦਾਂ।
ਮੇਰੇ ਤੇ ਕੱਲ ਹੀ ਚਿੰਡਿਆ ਮੇਰੇ ਨਾਲ ਕਰਦਾ।
ਨਹੀਂ, ਚਲੋ ਉਹਨੇ ਮੈਨੂੰ ਕਿਹਾ ਸੀ ਮੁੜ ਕੇ ਤੇ ਕਿਹਾ ਸੀ, ਜਿੱਦਣ ਮੇਰੇ ਆਰਡਰ ਹੋਏ ਨਾ ਉਦੋਂ ਮੈਨੂੰ ਕਹਿੰਦਾ ਭੰਡਾਰੀ ਦਾ ਪਰਚਾ ਦੇ ਜਾਂਦੇ।
ਆਹ ਦੇ ਲੈ, ਉਹ ਚਿੜ ਖਾਂਦਾ ਨਾ, ਉਹ ਜੁਰਮਾਨੇ ਵਾਲਾ ਚਿੜ ਖਾਂਦਾ ਨਾ।
ਮੈਂ ਕਿਹਾ ਜਨਾਬ ਕੋਈ ਗੱਲ ਨਹੀਂ। ਪਤਾ ਨਹੀਂ ਹੁਣ ਕੀ ਚੱਕਰ ਹੈ।
ਉਹ ਇਹਦੇ ਟਾਈਮ ਤੇ ਹੀ ਹੋਇਆ ਸੀ ਨਾ ਸਰਤਾਜ ਨੂੰ।
ਆਹੋ, ਕੋਈ ਗੱਲ ਨਹੀਂ, ਉਹਨੂੰ ਚੱਲੀਏ ਕਿਸੇ ਦਿਨ ਮਿਲ ਕੇ ਆਉਂਦੇ ਆ ਜਾਂ ਮੈਂ ਗੱਲ ਕਰਨਾ ਕਰੀ।
ਕਿੰਨੇ ਕੁ ਦੀ ਦੇ ਦੀ?
ਇਹ ਕਿਤੇ ਹੋਈ ਗਿਆ ਘੱਟੋ ਘੱਟ ਦੇ ਮੈਂ ਕਿਹਾ ਡਿਊਟੀ
ਹੈਂ? 20 ਚਲੋ ਕਰ ਲੈਂਦੇ ਹਾਂ 2-4 ਦਿਨ ਤੱਕ।
ਆ। ਕੋਈ ਨਹੀਂ, ਕਰ ਲੈ ਤੂੰ ਅਜੇ, ਜਿੱਦਣ ਮੈਨੂੰ ਕੋਈ ਜ਼ਿਆਦਾ ਜ਼ੋਰ ਪੈ ਗਿਆ ਫੇਰ ਹੀ ਗੱਲ ਕਰਨੀ।
ਉਹ ਕੋਈ ਗੱਲ ਨਹੀਂ, ਜੇ ਪਾਏਗਾ ਜ਼ੋਰ ਤਾਂ ਕੋਈ ਗੱਲ ਨਹੀਂ, ਅਸੀਂ ਕਿਹੜਾ ਭੱਜੇ ਜਾਂਦੇ ਤੁਹਾਡੇ।
ਹਾਂ, ਮੈਂ ਇਸ ਤਰ੍ਹਾਂ ਕੀਤੀ ਨੇ ਗੱਲ, ਕਹਿੰਦਾ ਯਾਰ
ਕੋਈ ਗੱਲ ਨਹੀਂ। ਦੇ ਨਹੀਂ ਗਾ ਫਿਰ।
ਹਾਂ, ਤੇ ਮੈਨੂੰ ਕਹਿੰਦਾ ਵੀ ਤੂੰ ਉਹਨੂੰ ਨਾਲ ਲੈ ਕੇ ਨਾ ਮਿਲਾ ਆ ਉਹਨੂੰ ਡਿਊਟੀ।
ਕੋਈ ਗੱਲ ਨਹੀਂ।
ਕਹਿੰਦਾ ਤੇਰਾ ਆਪਣਾ ਹੱਥ ਖੁੱਲ੍ਹਾ ਹੋਇਆ, ਕਹਿੰਦਾ ਹੋਰ ਕੋਈ ਕੰਮ ਕੁਮ ਜਿਹੜਾ ਕਰਨ ਵਾਲਾ ਕਰ ਲੈ, ਭੈਣ ਅਸੀਂ ਤੇ ਬੈਠੇ
ਮੈਂ ਤੇ ਕੋਈ ਗੱਲ ਨਹੀਂ, ਬਣਾਉਂਦੇ ਆ।
ਹੈ ਕਰਦਾ ਕੋਈ ਭੈਣ ਚੋ ਕਰਨਾ ਕੋਈ ਕੰਮ।
ਇੱਕ ਆਡੀਓ ਏਐਸਆਈ ਤਰਸੇਮ ਲਾਲ, ਜੋ ਕਿ ਸਾਬਕਾ ਚੌਂਕੀ ਇੰਚਾਰਜ ਘਰੋਟਾ ਲੱਗਾ ਸੀ, ਉਸ ਦੀ ਵਾਇਰਲ ਹੋਈ ਹੈ, ਜਿਸ ਦੇ ਵਿੱਚ ਉਹ ਸੁਤੰਤਰ ਭੰਡਾਰੀ ਨਾਂ ਦੇ ਵਿਅਕਤੀ ਨਾਲ ਰਿਸ਼ਵਤ ਦੇ ਪੈਸਿਆਂ ਦੇ ਲੈਣ ਦੇਣ ਬਾਰੇ ਗੱਲਬਾਤ ਕਰ ਰਿਹਾ ਸੀ ਔਰ ਉਸ ਚੀਜ਼ ਨੂੰ ਅਸੀਂ ਆਧਾਰ ਬਣਾ ਕੇ ਉਸ ਦੇ ਖਿਲਾਫ ਕਰਪਸ਼ਨ ਐਕਟ ਦੇ ਤਹਿਤ ਮੁਕੱਦਮਾ ਦਰਜ ਕੀਤਾ ਹੈ ਔਰ ਇਸ ਮੁਕੱਦਮੇ ਦੀ ਜਿਹੜੀ ਤਫਤੀਸ਼ ਆ, ਉਹ DSP ਸ਼੍ਰੀ ਦਲਜੀਤ ਸਿੰਘ ਅਮਲ ਵਿੱਚ ਲਿਆ ਰਹੇ ਨੇ। ਪਰ ਇਸ ਚੀਜ਼ ਨੂੰ ਨਾਲ ਦੇ ਨਾਲ ਅਸੀਂ ਉਹਨੂੰ ਮੁਅੱਤਲ ਵੀ ਕਰ ਦਿੱਤਾ ਹੈ ਤੇ ਅਗਲੀ ਕਾਰਵਾਈ ਜਿਹੜੀ ਉਸ ਦੇ ਖਿਲਾਫ ਚੱਲ ਰਹੀ ਹੈ। ਔਰ ਇਸ ਦੇ ਨਾਲ ਇਹ ਵੀ ਜਾਂਚ ਕੀਤੀ ਜਾ ਰਹੀ ਹੈ ਕਿ ਉਹ ਕਿੰਨਾਂ ਚੀਜ਼ਾਂ, ਕਿੰਨਾਂ ਕਾਰਨਾਂ ਕਰਕੇ ਉਹ ਜਿਹੜਾ ਪੈਸਿਆਂ ਦੀ ਮੰਗ ਕਰ ਰਿਹਾ ਸੀਗਾ, ਉਹ ਕੀ ਕਾਰਨ ਸੀ। ਅੱਜ ਇੱਕ ਆਡੀਓ ਏਐਸਆਈ ਤਰਸੇਮ ਲਾਲ, ਜੋ ਕਿ ਸਾਬਕਾ ਚੌਂਕੀ ਇੰਚਾਰਜ ਘਰੋਟਾ ਲੱਗਾ ਸੀ, ਉਸ ਦੀ ਵਾਇਰਲ ਹੋਈ ਹੈ, ਜਿਸ ਦੇ ਵਿੱਚ ਉਹ ਸੁਤੰਤਰ ਭੰਡਾਰੀ ਨਾਂ ਦੇ ਵਿਅਕਤੀ ਨਾਲ ਰਿਸ਼ਵਤ ਦੇ ਪੈਸਿਆਂ ਦੇ ਲੈਣ ਦੇਣ ਬਾਰੇ ਗੱਲਬਾਤ ਕਰ ਰਿਹਾ ਸੀ ਔਰ ਉਸ ਚੀਜ਼ ਨੂੰ ਅਸੀਂ ਆਧਾਰ ਬਣਾ ਕੇ ਉਸ ਦੇ ਖਿਲਾਫ ਕਰਪਸ਼ਨ ਐਕਟ ਦੇ ਤਹਿਤ ਮੁਕੱਦਮਾ ਦਰਜ ਕੀਤਾ ਹੈ ਔਰ ਇਸ ਮੁਕੱਦਮੇ ਦੀ ਜਿਹੜੀ ਤਫਤੀਸ਼ ਆ, ਉਹ DSP ਸ਼੍ਰੀ ਦਲਜੀਤ ਸਿੰਘ ਅਮਲ ਵਿੱਚ ਲਿਆ ਰਹੇ ਨੇ, ਪਰ ਇਸ ਚੀਜ਼ ਨੂੰ ਨਾਲ ਦੇ ਨਾਲ ਅਸੀਂ ਉਹਨੂੰ ਮੁਅੱਤਲ ਵੀ ਕਰ ਦਿੱਤਾ ਹੈ ਤੇ ਅਗਲੀ ਕਾਰਵਾਈ ਜਿਹੜੀ ਉਸ ਦੇ ਖਿਲਾਫ ਚੱਲ ਰਹੀ ਹੈ। ਔਰ ਇਸ ਦੇ ਨਾਲ ਇਹ ਵੀ ਜਾਂਚ ਕੀਤੀ ਜਾ ਰਹੀ ਹੈ ਕਿ ਉਹ ਕਿੰਨਾਂ ਚੀਜ਼ਾਂ, ਕਿੰਨਾਂ ਕਾਰਨਾਂ ਕਰਕੇ ਉਹ ਜਿਹੜਾ ਉਹ ਪੈਸਿਆਂ ਦੀ ਮੰਗ ਕਰ ਰਿਹਾ ਸੀਗਾ, ਉਹ ਕੀ ਕਾਰਨ ਸੀ।